ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਤੁਹਾਡਾ ਬਾਈ ਜੀ ਆਪਣੇ ਚੈਨਲ ਤੇ ਸਾਰਿਆਂ ਦਾ ਸਵਾਗਤ ਆ। ਤੇ ਵੀਡੀਓ ਕਿਵੇਂ ਲੱਗਦੀ ਹੁੰਦੀ ਹੈ, ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਦੱਸ ਦਿਆ ਕਰੋ। ਆਪਾਂ ਖੜੇ Talwandi Sabo ਟਰੈਕਟਰ ਦੀ ਮੰਡੀ ਤੇ, ਤੇ ਬਾਈ ਆਪਣੇ ਨਾਲ ਆ, ਸਾਰੀ ਗੱਲਬਾਤ ਕਰਾਂਗੇ ਕਿੰਨੇ ਟਰੈਕਟਰ ਲੈ ਕੇ ਆਏ। ਸਤਿ ਸ੍ਰੀ ਅਕਾਲ ਬਾਈ ਜੀ, ਠੀਕ ਹੋ ਬਾਈ ਜੀ?
ਹੋਰ ਸਤਿ ਸ੍ਰੀ ਅਕਾਲ ਬਾਈ ਜੀ। ਹਾਂ, ਵਧੀਆ, ਠੀਕ ਠਾਕ ਜੀ।
ਠੀਕ ਹੈ ਜੀ। ਤੇ ਨਾਮ ਤੇ ਮੋਬਾਈਲ ਨੰਬਰ ਕੀ ਹੈ ਬਾਈ ਜੀ ਆਪਣਾ?
ਆਪਣਾ ਨਾਮ ਆ ਗੁਰਮੀਤ ਜੀ, ਪਿੰਡ ਰਾਮਨਗਰ ਆ, ਜ਼ਿਲ੍ਹਾ ਬਠਿੰਡਾ।
ਠੀਕ ਹੈ, ਮੋੜਾਂ ਦੇ ਨੇੜੇ।
ਹਾਂ, ਮੌੜ ਮੰਡੀ ਤੋਂ 5-6 ਕਿਲੋਮੀਟਰ ਦੂਰ ਪਿੰਡ।
ਠੀਕ ਹੈ ਬਾਈ ਜੀ। ਤੇ ਮੋਬਾਈਲ ਨੰਬਰ ਬਾਈ ਜੀ?
6280978246।
ਠੀਕ ਹੈ ਜੀ। ਤੇ ਅੱਜ ਕਿੰਨੇ ਟਰੈਕਟਰ ਲੈ ਕੇ ਆਏ ਹੋ?
ਆਪ ਹੈਗੇ ਆ ਪੰਜ ਟਰੈਕਟਰ ਜੀ।
ਪੰਜ ਟਰੈਕਟਰ ਹੈਗੇ ਗੇ, ਸਾਰੇ New holland ਹੈ ਬਾਈ ਜੀ।
ਹਾਂ ਹਾਂ, New holland।
ਤੇ ਲਓ ਬਾਈ ਜੀ, ਜਿਵੇਂ ਆਪਾਂ ਕਹੀਏ ਨਿਊ ਹੋਲੈਂਡਾਂ ਦਾ ਬਾਈ ਕਿੰਗ ਮੰਨਿਆ ਜਾਂਦਾ। ਅੱਗੇ ਤੁਹਾਨੂੰ Swaraj855 ਦਾ ਦਿਖਾਉਂਦੇ ਸੀ, ਆ ਤੁਹਾਨੂੰ ਨਿਊ ਹੋਲੈਂਡਾਂ ਦਾ ਕਿੰਗ ਦਿਖਾਤਾ ਬਾਈ ਜੀ। ਤੇ ਲਓ ਬਾਈ, ਜਿਹੜਾ ਟਰੈਕਟਰ ਵੀ ਖਰੀਦਣਾ ਆ, ਸਕਰੀਨ ਉੱਪਰ ਨੰਬਰ ਹੈਗਾ। ਤੇ ਆਪਾਂ ਵੀਡੀਓ ਸਟਾਰਟ ਕਰਦੇ ਹਾਂ New holland TXT 3730 ਵਾਲਾ। ਤੇ ਬਾਈ ਜੀ ਸੁਪਰ ਚ ਆ ਗਿਆ। ਤੇ ਮਾਡਲ ਬਾਈ ਜੀ ਇਹ?
ਇਹ 2013 ਮਾਡਲ ਹੈ ਜੀ।
ਲੈ ਵੀ 13 ਮਾਡਲ ਹੈਗਾ। ਕੰਡੀਸ਼ਨ ਚੈੱਕ ਕਰਵਾ ਦੇ ਚਾਰੇ ਪਾਸੇ ਘੁੰਮ ਕੇ, ਆਲ ਓਰੀਜਨਲ ਆ ਬਾਈ ਜੀ।
ਹਾਂਜੀ ਹਾਂਜੀ, ਸਾਰਾ ਓਰੀਜਨਲ, ਟਾਇਰ ਨਵੇਂ ਆ ਜੀ, ਬਿੱਲ ਵੀ ਮਿਲੂ ਟਾਇਰਾਂ ਦਾ।
ਠੀਕ ਹੈ ਜੀ, ਠੀਕ ਹੈ ਜੀ। ਲੈ ਵੀ ਬਿੱਲ ਵੀ ਮਿਲ ਜੂਗਾ। ਤੇ 16 ਦੇ ਟਾਇਰ ਨੇਗੇ, ਵਧੀਆ ਵਾਲੇ ਟਾਇਰ ਨੇ ਜੇ ਕਦੇ।
ਹਾਂ, ਡਬਲ ਡਿਸਟ੍ਰੀਬਿਊਟਰ ਆ।
ਡਬਲ ਡਿਸਟ੍ਰੀਬਿਊਟਰ ਹੈਗਾ।
ਹਾਂ, ਡਬਲ ਡਿਸਟ੍ਰੀਬਿਊਟਰ।
ਲੈ ਵੀ ਡਬਲ ਡਿਸਟ੍ਰੀਬਿਊਟਰ ਹੈਗਾ, 13 ਮਾਡਲ ਹੈਗਾ, ਰੰਗ ਪੇਂਟ ਦਾ ਬਾਈ ਕਹਿੰਦਾ ਓਰੀਜਨਲ ਹੈਗਾ, ਸਾਈਡ ਗੇਅਰ ਚ ਆ ਗਿਆ। ਤੇ ਬਾਡੀ ਲਾਈਨ ਦਾ ਓਕੇ ਬਾਈ ਸਾਰਾ?
ਹਾਂ ਹਾਂ, ਸਾਰਾ ਓਰੀਜਨਲ ਟਰੈਕਟਰ ਆ, ਕਿਤੇ ਕਲਮ ਵੀ ਨਹੀਂ ਲੱਗੀ, ਹਿੱਸੇ ਦਾ ਰੰਗ ਵੀ ਨਾਲ ਦਾ ਸਾਰਾ ਟਰੈਕਟਰ, ਸ਼ੋਅ ਸ਼ੂ ਦਾ ਵੀ ਓਰੀਜਨਲ ਆ ਸਾਰਾ।
ਠੀਕ ਹੈ ਜੀ, ਠੀਕ ਹੈ। ਲੈ ਵੀ ਬਾਕੀ ਚੈੱਕ ਕਰ ਲਓ। ਠੀਕ ਹੈ ਜੀ। ਤੇ ਇਹਦੀ ਡਿਮਾਂਡ?
ਹਾਂ, ਆ ਰਿੰਬ ਵੀ ਚਾਰੇ ਨਾਲ ਦੇ ਟਰੈਕਟਰ।
ਚਾਰੇ ਨਾਲ ਦੇ ਰਿੰਬ ਹੈਗੇ।
ਹੂੰ।
ਠੀਕ ਹੈ। ਲੈ ਬਾਕੀ ਚੈੱਕ ਵੀ ਕਰਵਾਇਆ ਜਸਪ੍ਰੀਤ, ਕੋਈ ਟੱਚਿੰਗ ਫਚਿੰਗ ਨਹੀਂ ਹੈਗੀ ਬਾਈ ਜੀ, ਟੱਚ ਵਿੱਚ ਦੀ ਬਾਈ ਕਹਿੰਦਾ ਗਾਰੰਟੀ ਹੋਊਗੀ।
ਹਾਂ, ਕਿਤੇ ਵੀ ਨਹੀਂ ਬਈ ਟੱਚਿੰਗ।
ਤੇ ਇਹਦੀ ਡਿਮਾਂਡ ਬਾਈ ਜੀ?
ਇਹਦਾ 4,48,000 ਰੁਪਇਆ ਰੇਟ ਆ।
ਠੀਕ ਹੈ ਜੀ।
ਹਾਂ, 4,35,000 ਦਾ ਟਰੈਕਟਰ ਦੇ ਦਾਂਗੇ।
ਤੇ ਮੌਕੇ ਤੇ ਬਾਈ ਜੀ? ਲੈ ਵੀ 4,35,000 ਦਾ ਬਾਈ ਕਹਿੰਦਾ ਟਰੈਕਟਰ ਦੇ ਦਾਂਗੇ। ਤੇ ਟਰੈਕਟਰ ਬਾਈ ਕੱਟ ਵੀ ਲਓਗੇ ਜੇ ਮੰਨ ਕੇ ਵਾਜਬ ਰੇਟ ਦਾ ਹੋਇਆ ਨਾ ਬਾਈ ਜੀ?
ਹਾਂ, ਕੱਟ ਲਾਂਗੇ ਜੀ। ਹਾਂਜੀ ਹਾਂਜੀ, ਕੱਟ।
ਲੈ ਵੀ ਟਰੈਕਟਰ ਵੀ ਬਾਈ ਕੱਟ ਲੈਣਗੇ। ਤੇ ਬਾਕੀ ਲੋਕੇਸ਼ਨ ਬਾਈਆਂ ਨੇ ਦੱਸਤੀ। ਤੇ ਅੱਗੇ New holland ਆ ਗਿਆ ਬਾਈ ਜੀ 3630, ਇਹ ਵੀ ਬਾਈ ਜੀ ਸੁਪਰ ਵਾਲਾ ਆ ਗਿਆ। ਤੇ ਮੂਹਰੇ ਘੋੜਾ ਬੰਪਰ ਲੱਗਿਆ ਹੋਇਆ ਹੈਗਾ।
ਹਾਂ
ਤੇ ਲਓ ਵੀ ਚੈੱਕ ਕਰ ਲਓ ਬਾਈ ਜੀ। ਤੇ ਹਾਰਨ ਵੀ ਮੈਂ ਕਹਿੰਦਾ ਵਧੀਆ ਲੱਗੇ ਹੋਏ ਨੇਗੇ।
ਹਾਂ
ਤੇ ਸ਼ੌਂਕ ਵਜੋਂ ਰੱਖਿਆ ਹੋਇਆ ਲੱਗਦਾ ਨਾ ਇਹ ਵੀ ਟਰੈਕਟਰ।
ਹਾਂ ਹਾਂ, ਵਧੀਆ ਕੋਲ।
ਕਨੋਪੀ ਛਾਤਰੀ ਲੱਗੀ ਹੋਈ ਆ, ਸਲੈਂਸਰ ਸਲੂੰਸਰ ਨਾਲ ਦੀ ਬਾਈ ਜੀ ਅਜੇ ਤੱਕ?
ਹਾਂ, ਨਹੀਂ ਨਹੀਂ, ਸਲੈਂਸਰ ਬਦਲਿਆ ਹੋਇਆ ਜੀ।
ਠੀਕ ਹੈ ਜੀ।
ਹਾਂ, ਮੋਡੀਫਾਈ ਕਰਿਆ ਹੋਇਆ ਸਾਰਾ ਟਰੈਕਟਰ।
ਲੈ ਬਾਈ ਮੋਡੀਫਾਈ ਕਰਾਇਆ ਹੋਇਆ ਹੈਗਾ। ਤੇ ਬਾਕੀ ਤੁਸੀਂ ਕਿੰਨੀ?
ਤੇ ਇਹ ਵੀ ਓਰੀਜਨਲ ਹੀ ਹੈ, ਸ਼ੋਅ ਸ਼ੂ ਦਾ ਥੱਲਿਓਂ ਥੱਲਿਓਂ ਟਰੈਕਟਰ ਓਰੀਜਨਲ ਆ ਸਾਰਾ।
ਠੀਕ ਹੈ ਜੀ, ਸਾਰਾ ਓਰੀਜਨਲ ਹੀ ਹੈ ਜਿੰਨਾ ਵੀ ਹੈਗਾ।
ਹਾਂ ਹਾਂ,
ਤੇ ਬਾਕੀ ਚੈੱਕ ਕਰਵਾ ਜਸਪ੍ਰੀਤ। ਤੇ 16 ਦੇ ਟਾਇਰਾਂ 'ਚ ਹੈਗਾ। ਇਹਦੇ ਟਾਇਰ ਬਾਈ ਜੀ ਕਿੰਨੇ ਕੁ ਪੈਸੇ ਪਏ?
ਇਹਦੇ ਹੈਗੇ ਆ 85 90 ਪੈਸੇ ਟਾਇਰ।
ਠੀਕ ਹੈ, 85 90 ਪੈਸੇ ਟਾਇਰ ਇਹਦੇ ਪਏ ਹੈਗੇ। ਕਨੋਪੀ ਛਾਤਰੀ ਲੱਗੀ ਹੋਈ ਆ। ਤੇ ਡੰਡਾ ਡਬਲ ਫੱਟੀ ਸਾਰਾ ਕੁਝ ਨਾਲ ਹੈਗਾ ਬਾਈ ਜੀ?
ਹਾਂ ਹਾਂ, ਸਾਰਾ ਕੁਛ ਨਾਲ ਆ।
ਠੀਕ ਹੈ ਜੀ, ਸਾਰਾ ਕੁਝ ਨਾਲ ਮਿਲੂਗਾ। ਤੇ ਇਹ ਵੀ 13 ਮਾਡਲ ਆ ਗਿਆ ਨਾ ਬਾਈ ਜੀ?
ਹਾਂ ਹਾਂ, 13 ਮਾਡਲ ਆ ਜੀ ਇਹ।
ਠੀਕ ਹੈ ਜੀ, ਪਾਵਰ ਸਟੀਅਰਿੰਗ ਚ ਆ। ਤੇ ਇਹਦੀ ਡਿਮਾਂਡ ਬਾਈ ਜੀ?
ਇਹਦਾ 4,48,000 ਰੇਟ ਆ ਜੀ, 4,35,000 ਦਾ ਦੇ ਦਾਂਗੇ।
ਠੀਕ ਹੈ ਜੀ, 4,48,000 ਹੀ ਇਹਦਾ ਗਾ, 4,48,000 ਹੀ ਉਹਦਾ ਗਾ। ਤੇ 13 13 ਮਾਡਲ ਨੇ ਬਾਈ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਅੱਗੇ ਹੈਗਾ ਬਾਈ ਜੀ TXT model ਆ 36 ਤੇ ਇਹ 12 ਮਾਡਲ ਆ ਗਿਆ।
ਇਹ 12 ਮਾਡਲ ਆ ਜੀ, 2 ਸਪੀਡ ਆ।
ਤੇ ਸਾਦੀ ਕਟਾਈ ਚ ਬਾਈ ਜੀ?
ਹਾਂ ਹਾਂ, ਪਾਵਰ ਆ ਜੀ, ਪਾਵਰ 2 ਸਪੀਡ ਆ ਇਹ, 2 ਸਪੀਡ ਆ ਇਹ।
ਪਾਵਰ ਆ ਗਿਆ। ਲਓ ਬਾਈ ਜੀ ਪਾਵਰ, ਇਹ 2 ਸਪੀਡ ਚ ਆ, ਉਹ 3 ਸਪੀਡ ਚ ਨੇ ਨਾ ਬਾਈ ਜੀ।
ਹਾਂ
ਤੇ ਇਹ 2 ਸਪੀਡ ਚ ਆ ਗਿਆ ਬਾਈ ਜੀ। ਤੇ 16 ਵਾਲੇ ਟਾਇਰ ਨੇ ਬਾਈ ਜੀ ਇਹਦੇ ਵੀ?
ਹਾਂ ਹਾਂਜੀ, ਨਾ ਨਾ, 14 ਵਾਲੇ ਜੀ ਟਾਇਰ।
ਇਹ ਵੀ 14 ਵਾਲੇ ਟਾਇਰ ਨੇ ਬਾਈ ਜੀ। ਤੇ ਸਿੰਗਲ ਡਿਸਟ੍ਰੀਬਿਊਟਰ ਹੈ ਬਾਈ ਜੀ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ, ਸਿੰਗਲ ਡਿਸਟ੍ਰੀਬਿਊਟਰ ਹੈਗਾ, ਕੰਡੀਸ਼ਨ ਦਾ ਪੂਰਾ ਸਾਫ ਪਿਆ ਹੈਗਾ।
ਇਹ 2 ਸਪੀਡ ਆ ਗਿਆ ਨਾ।
ਠੀਕ ਹੈ ਜੀ, 2 ਸਪੀਡ ਹੈਗਾ। ਤੇ ਫਰੰਟ ਟਾਇਰ ਬਾਈ ਜੀ ਕਿੰਨੇ ਕੁ ਪੈਸੇ ਪਏ?
ਇਹਦੇ ਬਸ ਅੱਧੇ ਕੁ ਟਾਇਰ ਹੀ ਲਾ ਲਓ ਜੀ।
ਠੀਕ ਹੈ ਜੀ, ਪਲੱਸ ਹੀ ਨਹੀਂ ਤਾਂ ਬਾਈ ਕਹਿੰਦਾ ਅੱਧੇ ਕੀ ਨੇਗੇ। 12 ਮਾਡਲ ਹੈਗਾ। ਤੇ ਇੰਜਨ ਗੇਅਰ ਦਾ ਬਾਈ ਜੀ?
ਇੰਜਨ ਗੇਅਰ ਦਾ ਚੰਗਾ ਟਰੈਕਟਰ।
ਠੀਕ ਹੈ, ਇੰਜਨ ਗੇਅਰ ਦਾ ਬਾਈ ਪੂਰਾ ਚੰਗਾ ਹੈਗਾ ਬਾਈ ਕਹਿੰਦਾ। ਤੇ ਇਹਦੀ ਡਿਮਾਂਡ ਬਾਈ ਜੀ?
ਇਹਦਾ 370 ਹੈ ਜੀ, 3.5 ਲੱਖ ਦਾ ਟਰੈਕਟਰ ਦੇ ਦਾਂਗੇ।
ਲੈ ਵੀ 3,70,000 ਰੁਪਏ ਡਿਮਾਂਡ ਆ, ਬਾਈ ਕਹਿੰਦਾ 3.5 ਦਾ ਦੇ ਦਾਂਗੇ।
ਹਾਂ।
ਤੇ ਕੰਡੀਸ਼ਨ ਦਾ ਓਕੇ ਪਿਆ, ਸਾਫ ਪਿਆ ਹੈਗਾ। ਚਲੋ ਬਾਈ ਜੀ, ਅੱਗੇ ਦਿਖਾਉਣਾ ਤੁਹਾਨੂੰ New holland plus ਵਾਲਾ। ਤੇ ਜਿੰਨੇ ਟਰੈਕਟਰ ਹੈਗੇ ਬਾਈ ਜੀ, ਪੰਜਾਬ ਨੰਬਰ ਹੀ ਨੇਗੇ?
ਇਹ ਪੰਜਾਬ ਨੰਬਰ ਹੈ ਜੀ, ਦੂਜੇ ਉਹ ਹਰਿਆਣਾ ਨੰਬਰ ਸੀ।
ਇਹ ਠੀਕ ਹੈ ਜੀ, ਉਹ ਹਰਿਆਣਾ ਨੰਬਰ ਆ, ਇਹ ਪੰਜਾਬ ਨੰਬਰ ਆ ਗਿਆ। ਉਹ ਵੀ ਚੈੱਕ ਕਰ ਲਓ ਇਹ ਵੀ। ਤੇ PB 80 number ਹੈਗਾ। ਤੇ ਬੈਕ ਟਾਇਰ ਬਾਈ ਜੀ ਇਹਦੇ ਵੀ 16 ਵਾਲੇ ਆ ਗਏ। ਕਿੰਨੇ ਕੁ ਪੈਸੇ ਪਏ ਬਾਈ ਜੀ ਟਾਇਰ?
ਇਹਦੇ 80 85 ਪੈਸੇ ਟਾਇਰ ਪਏ ਆ ਜੀ, 80 ਪੈਸੇ ਟਾਇਰ।
ਠੀਕ ਹੈ ਜੀ, 80 85 ਪੈਸੇ ਬੈਕ ਟਾਇਰ ਪਏ ਨੇਗੇ।
ਹਾਂ।
ਕੰਡੀਸ਼ਨ ਦਾ ਓਰੀਜਨਲ ਬਾਈ ਜੀ ਨਵੀਂ ਆ?
ਹਾਂ, ਸਾਰਾ ਓਰੀਜਨਲ ਟਰੈਕਟਰ ਹੈ ਜੀ, ਡਬਲ ਡਿਸਟ੍ਰੀਬਿਊਟਰ ਹੈ ਜੀ।
ਠੀਕ ਹੈ ਜੀ, ਡਬਲ ਡਿਸਟ੍ਰੀਬਿਊਟਰ ਹੈਗਾ। ਪਾਵਰ ਸਟੀਅਰਿੰਗ ਬਾਈ ਜੀ?
ਹਾਂਜੀ, ਪਾਵਰ।
ਲੈ ਵੀ ਪਾਵਰ ਸਟੀਅਰਿੰਗ ਹੈਗਾ। ਜਿਹੜਾ ਵੀ New holland ਲੈਣਾ ਹੋਇਆ ਬਾਈ ਨਾਲ ਸੰਪਰਕ ਕਰ ਲਿਓ। ਤੇ ਇਹਦੀ ਡਿਮਾਂਡ ਬਾਈ ਜੀ?
4,54,000 ਰੇਟ ਹੈ ਜੀ।
ਠੀਕ ਹੈ ਜੀ।
ਤੇ 4,35,000 ਟਰੈਕਟਰ ਹੀ ਦੇ ਦਾਂਗੇ।
ਤੇ ਠੀਕ ਹੈ, 4,35,000 ਦਾ। ਤੇ 2009 ਮਾਡਲ ਆ ਬਾਈ ਜੀ। ਤੇ ਅੱਗੇ ਬਾਈ ਜੀ New holland ਇਹ, ਤੇ ਇਹ ਕਿੰਨੇ ਮਾਡਲ ਆ ਬਾਈ ਜੀ?
ਇਹ 2013 ਮਾਡਲ ਹੈ ਜੀ।
ਠੀਕ ਹੈ ਜੀ, ਫਰੰਟ ਰੇਡੀਅਲ ਟਾਇਰ ਆ ਗਏ ਨਵੇਂ ਆ ਨਾ ਬਾਈ ਜੀ?
ਹਾਂ, ਨਵੇਂ ਟਾਇਰ ਮੂਹਰਲੇ ਦਾ ਜਮਾ ਜੀ।
ਠੀਕ ਹੈ ਜੀ, ਬੈਕ ਟਾਇਰ 16 ਵਾਲੇ ਆ ਗਏ, 80 ਪੈਸੇ ਬੈਕ ਟਾਇਰ ਪਏ ਨੇ।
ਹਾਂ, 16 ਵਾਲੇ ਟਾਇਰ ਆ ਗਏ।
ਲੈ ਵੀ ਬਾਕੀ ਤੁਹਾਨੂੰ ਬਾਜ ਬੂਜ ਵਗੈਰਾ ਦਿਖਾ ਦੇਣਗੇ, ਪੂਰੀ ਓਕੇ ਰਿਪੋਰਟ। ਇਹ ਟਰਬੋ ਤਾਂ ਨਹੀਂ ਹੋਇਆ ਬਾਈ ਜੀ?
ਇਹ ਟਰਬੋ ਚ ਆ ਗਿਆ।
ਟਰਬੋ ਚ ਆ ਗਿਆ।
ਹਾਂ,
ਠੀਕ ਹੈ ਜੀ, ਲੈ ਬਾਈ ਜੀ ਇਹ ਟਰਬੋ ਚ ਆ ਗਿਆ, 3 ਸਪੀਡ ਆ ਗਿਆ ਬਾਈ ਜੀ।
3 ਸਪੀਡ ਆ ਗਿਆ।
ਤੇ ਇਹਦੀ ਡਿਮਾਂਡ ਬਾਈ ਜੀ?
ਇਹ 4,40,000 ਦਾ ਟਰੈਕਟਰ ਦੇ ਦਾਂਗੇ, 4,65,000 ਰੇਟ ਆ।
4 ਲੱਖ 4,65,000 ਰੁਪਏ ਡਿਮਾਂਡ ਆ ਬਾਈ, 4,40,000 ਰੁਪਏ ਦਾ ਰੇਟ ਆ, ਦੇ ਦਾਂਗੇ ਬਾਈ ਕਹਿੰਦਾ। ਤੇ ਬਾਕੀ ਸਕਰੀਨ ਉੱਪਰ ਨੰਬਰ ਆਏਗਾ ਬਾਈ ਦਾ। ਤੇ ਇਹ ਤੋਂ ਬਿਨਾਂ ਬਾਈ ਹੋਰ ਟਰੈਕਟਰ ਵੀ ਹੁੰਦੇ ਨੇ ਆਪਣੇ ਕੋਲ?
ਹਾਂ, ਹੋਰ ਵੀ ਹੁੰਦੇ ਜੀ ਆਪਣੇ ਕੋਲ।
ਆਉਂਦੇ ਜਾਂਦੇ ਰਹਿੰਦੇ ਨੇ।
ਹਾਂ, ਆਉਂਦੇ ਜਾਂਦੇ ਜੀ, ਕਈ ਵਾਰੀ ਕੱਟ ਲੈਂਦੇ ਵਿੱਚ, ਛੋਟਾ ਟਰੈਕਟਰ ਘਰੇ ਛੱਡੇ ਆਉਣੇ।
ਠੀਕ ਹੈ ਜੀ, ਠੀਕ ਹੈ ਬਾਈ, ਗੱਲ ਕਰਦੇ ਬੱਲੇ ਬਾਈ, ਧੰਨਵਾਦ ਬਾਈ।
ਧੰਨਵਾਦ।
ਤੇ ਲਓ ਬਾਈ ਜੀ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਨਵੀਂ, ਤਦ ਤੱਕ ਲਈ ਬਾਈ ਜੀ ਧੰਨਵਾਦ।